ਹਾਂਜੀ ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂ ਵੀਰ ਜੀ, ਮੇਰਾ ਨਾਮ ਹਰਜਿੰਦਰ ਕੌਰ ਹੈ ਜੀ।
ਤੇ ਕੀ ਇਹ ਮਾਮਲਾ ਕੀ ਹੋਇਆ ਤੁਹਾਡੇ ਘਰ ਦੇ ਵਿੱਚ ਸਾਰਾ ਜਿਹੜਾ ਕਹਿ ਲਈਏ ਸਮਾਨ ਟੁੱਟਿਆ ਹੋਇਆ ਹੈ, ਤੁਹਾਡਾ ਜਿਹੜੇ ਬੈੱਡ ਹੈ ਉਹ ਫੁੱਲ ਰੋਲੇ ਹੋਏ ਨੇ ਜਾਂ ਬਾਹਰ ਗੱਡੀ ਹੈ ਜਿਹੜੀ ਉਹ ਟੁੱਟੀ ਹੋਈ ਹੈ?
ਵੀਰ ਜੀ, ਇਹ ਵੀ ਸਾਡਾ ਬਿਟਕੋਇਨ ਦਾ ਕੰਮ ਸੀਗਾ ਜੀ, ਜਿਹਦੇ ਕਰਕੇ ਮੇਰੇ ਰਿਸ਼ਤੇ 'ਚ ਦੂਰ ਤੋਂ ਮੇਰੀ ਭੈਣ ਲੱਗਦੀ ਸੀ, ਉਹਦਾ ਜਵਾਈ, ਉਹਦਾ ਧੀ, ਉਹ ਵਿੱਚ ਆਪ, ਉਹਦੇ ਗਾਹਾਂ ਪ੍ਰਾਹੁਣੇ ਜਵਾਈ ਦਾ ਉਹਦਾ ਚਾਚਾ, 25-30 ਤੋਂ ਉੱਪਰ ਜ਼ਿਆਦਾ ਤਕੜਿਆਂ ਨੇ ਮੁੰਡੇ, ਐਨ ਤੇਜ਼ ਧਾਰ ਹਥਿਆਰ ਉਹਨਾਂ ਕੋਲ ਸਾਰੇ। ਮੈਂ ਕੱਲੀ ਘਰੇ ਵੀਰ ਜੀ, ਕੋਈ ਨਹੀਂ ਸੀਗਾ ਮੇਰੇ ਕੋਲ।
ਇੱਕ ਮਿੰਟ, ਇੱਕ ਮਿੰਟ।
ਮੈਂ ਤੁਹਾਨੂੰ ਦੱਸ ਨਹੀਂ ਸਕਦੀ ਉਹਨਾਂ ਨੇ ਮੇਰੀ ਕੀ ਹਾਲਤ ਕਰੀ ਹੈ, ਮੈਂ ਲੱਤਾਂ ਤੋਂ ਚੱਲ ਨਹੀਂ ਸਕ ਰਹੀ ਗੀ।
ਗੱਲ ਕੀ ਹੋਈ ਹੈ ਭੈਣ ਜੀ, ਇਹ ਦੱਸੋ ਵੀ ਆਖਰ ਜਿਹੜੇ ਆ ਪੈਸੇ ਆ ਉਹ ਤੁਸੀਂ ਲਾਏ ਹੋਏ ਸੀ ਜਾਂ ਉਹ ਕਿਵੇਂ ਇਸ 'ਚ ਇਨਵੋਲਵ ਹੋਏ? ਉਹਨਾਂ ਦੇ ਕੋਲ ਲਾਏ ਸੀ ਪੈਸੇ ਉਹ ਬੰਦੇ?
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਮੈਂ ਆਪਣੀ ਭੈਣ ਕੋਲ ਲਾਏ ਹੋਏ ਸੀਗੇ ਜੀ, ਉਹਦੀ ਧੀ ਉਹਦਾ ਕੰਮ ਕਰਦੀ ਸੀ।
ਕੀ ਬ੍ਰੋਕਰ ਨੇ, ਕੀ ਹੈ?
ਮੈਨੂੰ ਆਪਣੀ ਧੀ ਤੋਂ ਵੱਧ ਕੇ ਸੀਗੀ ਉਹ, ਉਹੀ ਮੇਰੇ ਪਿੱਠ 'ਚ ਖੰਜਰ ਖੋਪ ਗਈ ਜੀ।
ਅੱਜ ਕਿੰਨੇ ਪੈਸਿਆਂ ਦਾ ਜਿਹੜਾ ਤੁਹਾਡੇ ਘਰੋਂ ਚੋਰੀ ਹੋਈ ਹੈ?
ਘੱਟੋ ਘੱਟ ਵੀਰ ਜੀ 10 ਲੱਖ ਰੁਪਇਆ ਪਿਆ ਸੀ ਮੇਰੇ, 45 ਤੋਲੇ ਮੈंने ਕੁੜੀ ਵਾਸਤੇ ਗਹਿਣਾ, ਮੇਰੀ ਨੂੰਹ ਦਾ ਗਹਿਣਾ ਪਿਆ ਸੀਗਾ। ਮੈਨੂੰ ਉਹ ਧੱਕਾ ਦੇ ਕੇ ਮੇਰਾ ਸਾਰਾ ਕੁਝ ਬੈੱਡ ਚੋਂ ਕੱਢ ਕੇ ਲੈ ਗਿਆ ਉਹ। ਜਸਮਨ ਸੀ, ਪੰਜ ਛੇ ਮੁੰਡੇ ਸੀ ਉਹਦੇ ਨਾਲ।
ਟੋਟਲ ਕਿੰਨੇ ਬੰਦੇ ਸੀ?
ਵੀਰ ਜੀ ਹੋਣੇ 40-50 ਬੰਦਿਆਂ ਮੰਗਵਾਏ, ਚਾਰ ਕੁ ਪੰਜ ਗੱਡੀਆਂ ਇੱਕੋ ਲਖਤ ਆ ਗਈਆਂ ਮੇਰੇ ਤੇ ਚੜ ਕੇ।
ਤੁਸੀਂ ਉਸ ਤੋਂ ਪੈਸੇ ਲੈਣੇ ਸੀ ਜਾਂ ਕਿਸ ਤਰ੍ਹਾਂ ਸੀ?
ਲੈਣੇ ਸੀ ਜੀ, ਲੈਣੇ ਸੀ ਵੀਰ ਜੀ, ਤਾਂ ਹੀ ਤਾਂ ਇੱਥੋਂ ਤੱਕ ਹੋ ਗਿਆ। ਪਿਆਰ ਨਾਲ ਕਿਹਾ ਸਾਡੇ ਨਾਲ ਗੱਲ ਕਰ ਲਓ, ਬੈਠ ਕੇ ਗੱਲ ਕਰੋ ਸਾਨੂੰ। ਮੈਨੂੰ 2 ਮਹੀਨੇ ਹੋ ਗਏ ਮਿੰਨਤਾਂ ਕਰਦੀ ਨੂੰ ਉਹਨਾਂ ਦੀਆਂ ਵੀ ਮੇਰੇ ਨਾਲ ਗੱਲ ਕਰ ਲਓ, ਮੇਰੇ ਥੱਲੇ ਬੰਦੇ ਸੀ, ਜ਼ਿੰਮੇਵਾਰੀ ਲਈ ਹੈ ਲੋਕਾਂ ਦੀ, ਸਭ ਦੀ ਜ਼ਿੰਮੇਵਾਰੀ ਜਦੋਂ ਲਈ ਹੈ, ਗੱਲ ਕਰੋ ਬੈਠ ਕੇ ਆ ਕੇ ਸਾਡੇ ਨਾਲ।
ਹੁਣ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਹੋਈ ਹੋਈ ਹੈ ਜੀ, ਬਾਕੀ ਇਹਨਾਂ ਨੂੰ ਪਤਾ ਹੈ।
ਫੋਟੋਆਂ ਲੈ ਗਈ ਜੀ।
ਲੈ ਗਈ ਜੀ, ਪਰ ਉਹ ਛੁੱਟਣੇ ਨਹੀਂ ਚਾਹੀਦੇ, ਬਾਹਰ ਨਹੀਂ ਆਣੇ। ਮੇਰੀ ਇੰਨੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਧੀ ਪੁੱਤ ਮਸਾਂ।
ਕੋਈ ਗੱਲ ਨਹੀਂ।
ਆਂਟੀ, ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਕਮਲੇਸ਼ ਹੈ।
ਕੀ ਗੱਲ ਕੀ ਹੋਈ ਆ ਉਰੇ ਜਿਹੜਾ ਤੁਹਾਡੇ ਸੱਟਾਂ ਵੱਜੀਆਂ ਨੇ?
ਅਸੀਂ ਤਾਂ ਬੇਟਾ ਦੇਖਣ ਬਾਹਰ ਨਿਕਲੇ ਤੀ ਵੀ ਕਿਉਂ ਸੀਸੇ ਫੁੱਟ ਰਹੇ ਆ। ਮੇਰੇ ਵੀ ਪੁੱਤ ਦੈੜ ਦੈੜ ਲੱਤਾਂ ਮਾਰੀਆਂ।
ਕੌਣ ਸੀਗੇ ਬੰਦੇ ਉਹ?
ਬੰਦੇ ਜੋਤੀ ਦਾ ਜਮਾਈ ਤੀ, ਹੋਰ ਲਿਆ ਤੀ ਮਸਟੰਡੇ।
ਕੁੜੀ ਸੀ, ਉਹਦਾ ਮੁੰਡਾ ਸੀ।
ਉਹਦੀ
ਕਾਰਨ ਕੀ ਬਣਿਆ ਇਸ ਲੜਾਈ ਦਾ? ਕਾਰਨ ਕੀ ਹੈ ਵੀ ਐਡਾ ਜਿਹੜਾ ਉਹਨਾਂ ਵੱਲੋਂ ਹਮਲਾ ਕੀਤਾ ਗਿਆ?
ਪੁੱਤ ਪਤਾ ਨਹੀਂ ਉਹ ਕੀ ਕਰਾ ਰਹੀ ਹੈ, ਲੋਕਾਂ ਦੇ ਪੈਸੇ ਲੁੱਟ ਕੇ ਲੈ ਗਈ, ਉਹਦੇ ਚ ਲਵਾਏ ਤੀ, ਕੀ ਕਹਿੰਦੇ ਆ, ਹਾਂ, ਉਹਦੇ ਚ ਲਵਾਏ ਤੀ ਪੁੱਤ। ਉਹਦੇ ਪਿੱਛੇ ਨਾ ਉਹਨੇ ਕਿਹਾ ਵੀ ਮੈਂ ਹੀ ਇਹਨਾਂ ਨੂੰ ਕੁੱਟਮਾਰ ਕਰਵਾ ਦੇਵਾਂ।
ਪਹਿਲਾਂ ਵੀ ਇਹਨਾਂ ਨੇ ਕੁੱਟੀ ਸੀ ਵਿਪਨ।
ਹਾਂਜੀ, ਕੀ ਨਾਮ ਹੈ ਵੀਰੇ?
ਸ਼ੈਲੀ, ਇਹ ਕਾਰਨ ਕੀ ਹੋਇਆ ਜਿਹੜਾ ਐਡਾ ਜਿਹੜਾ ਕਹਿ ਲਈਏ ਵੀ ਨੁਕਸਾਨ ਹੋਇਆ ਹੋਇਆ ਹੈ? ਗੱਡੀ ਟੁੱਟੀ ਹੋਈ ਹੈ, ਅੰਦਰ ਘਰ ਦੇ ਵਿੱਚ ਸਾਰਾ ਸਮਾਨ ਟੁੱਟ ਗਿਆ।
ਇਹਦਾ ਕਾਰਨ ਹੈਗਾ ਜੀ ਕਿ ਕੁੜੀ ਹੈ ਅਮਨ ਤੇ ਉਹਦੀ ਮਾਂ ਹੈ ਜੀ ਜੋਤੀ, ਤੇ ਉਹਨਾਂ ਕੋਲੇ ਬਿਟਕੋਇਨ ਦੇ ਵਿੱਚ ਅਸੀਂ ਪੈਸੇ ਲਾਏ ਪਏ ਆ। ਤੇ ਜਦੋਂ ਅਸੀਂ ਉਹਨਾਂ ਕੋਲੋਂ ਪੈਸੇ ਲੈਣ ਦੀ ਗੱਲ ਕਰਦੇ ਆ ਤਾਂ ਉਹ ਸਾਨੂੰ ਪਿਸਟਲ ਦਿਖਾ ਕੇ ਧਮਕੀ ਦਿੰਦੇ ਨੇ ਤੇ ਸਾਡੇ ਏਰੀਆ ਦੇ ਵਿੱਚ ਆ ਕੇ ਫਾਇਰ ਵੀ ਕੱਢ ਕੇ ਗਏ ਨੇ ਉਹ ਇੱਥੋਂ ਦੇ।
ਤੇ ਅੱਜ ਜਿਹੜਾ ਕਹਿ ਲਈਏ ਵੀ ਇੰਨਾ ਨੁਕਸਾਨ ਹੋਇਆ ਹੈ ਜਾਂ ਬਿਟਕੋਇਨ ਦੀ ਜਿਵੇਂ ਗੱਲ ਕਰ ਰਹੇ ਹੋ, ਕਿੰਨੇ ਪੈਸੇ ਨੇ ਬਿਟਕੋਇਨ ਦੇ?
ਬਿਟਕੋਇਨ ਦੇ ਵਿੱਚ ਸਾਡੇ ਕੋਲੇ ਸਾਰੀਆਂ ਰਸੀਦਾਂ ਵਗੈਰਾ ਪਈਆਂ ਨੇ। ਮੇਰੇ ਫਾਦਰ ਨੇ ਪਰਸਨਲ ਲੋਨ ਵੀ ਲਿਆ ਹੋਇਆ ਤੇ ਅਸੀਂ ਗੋਲਡ ਲੋਨ ਵੀ ਲਿਆ ਹੋਇਆ ਜੀ। ਤੇ ਉਹਦੇ ਘੱਟੋ ਘੱਟ ਵੀ ਹੋ ਸਕਦਾ 35 ਕੁ ਲੱਖ ਰੁਪਏ ਕਰੀਬ ਅਸੀਂ ਇਨਵੈਸਟਮੈਂਟ ਕੀਤੀ ਹੋਈ ਹੈ, ਜਿਹੜੀ ਸਾਡੀ ਆਪਦੀ ਖੁਦ ਦੀ ਹੈ ਜੀ। ਤੇ ਬਾਕੀ ਸਾਡੇ ਮੈਂਬਰ ਨੇ, ਰਿਸ਼ਤੇਦਾਰ ਨੇ, ਜਿਨ੍ਹਾਂ ਦਾ ਕਰੋੜਾਂ ਰੁਪਇਆ ਮਿਲਾ ਕੇ ਬਣਦਾ ਏ, ਤੇ ਲੈ ਕੇ ਠੱਗ ਭੱਜੇ ਹੋਏ ਨੇ।
ਕੌਣ ਹੈ, ਨਾਮ ਕੀ ਹੈ ਉਹਨਾਂ ਦੇ?
ਇਹ ਨਾਮ ਹੈ ਜੀ, ਕੁੜੀ ਆ ਅਮਨਦੀਪ ਕੌਰ ਤੇ ਜੋਤੀ ਹੈ ਜੀ, ਰੋਸ਼ਨ ਹੈ, ਗੁਰਜੀਤ ਤੇ ਗੁਰਪ੍ਰੀਤ।
ਕਿੱਥੋਂ ਦੇ ਰਹਿਣ ਵਾਲੇ ਆ ਸਾਰੇ?
ਅਮਨ ਤੇ ਜੋਤੀ ਹੈਗੇ ਜੀ ਪਟਿਆਲੇ ਦੇ ਰਹਿਣ ਵਾਲੇ ਤੇ ਇਸ ਟਾਈਮ ਇਹ ਲੁਕੇ ਹੋਏ ਨੇ ਪਿੰਡ ਕੋਟ ਗੰਗੂ ਰਾਏ। ਤੇ ਜਿਹੜੀ ਅਮਨ ਆ, ਉਹਦੇ ਸਹੁਰੇ ਦੇ ਜੋ ਵੀ ਇਹ ਕੁਝ ਕਰਵਾ ਰਿਹਾ, ਉਹਦਾ ਸਹੁਰਾ ਕਰਵਾ ਰਿਹਾ ਜੀ।
ਉਹ ਪਟਿਆਲੇ 'ਚ ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਪਟਿਆਲੇ ਦੇ ਸਾਡੇ ਉਰੇ ਨੇੜਾ ਘਰ ਹੈ ਜੀ ਉਹਨਾਂ ਦਾ।
ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ?
46 ਨੰਬਰ ਮਕਾਨ ਹੈ ਰਾਜ।
ਹਮਲਾ ਕਿਹਨਾਂ ਵੱਲੋਂ ਕੀਤਾ ਗਿਆ?
ਮੁੰਡਾ ਜੀ ਜਸਮਨ ਨਾਮ ਦਾ ਤੇ ਉਹਦਾ ਨਾਮ ਹੈ ਜਸਮਨਪ੍ਰੀਤ ਸਿੰਘ ਤੇ ਉਹਦਾ ਚਾਚਾ ਸੀਗਾ ਨਾਲ ਸੁਖਜੀਤ। ਤੇ ਸਾਰੀ ਸ਼ੈ ਜੋ ਵੀ ਚੱਲ ਰਹੀ ਆ।
ਉਹ ਕਿੱਥੋਂ ਦੇ ਰਹਿਣ ਵਾਲੇ ਆ?
ਉਹ ਹੈਗੇ ਜੀ ਪਿੰਡ ਕੋਟ ਗੰਗੂ ਰਾਏ।
ਜ਼ਿਲ੍ਹਾ?
ਜ਼ਿਲ੍ਹਾ ਹੁਣ ਦੋਰਾਹਾ ਤੇ ਲੁਧਿਆਣਾ ਪੈਂਦਾ ਜੀ।
ਤੇ ਕਿੰਨੀਆਂ ਕੁ ਸੱਟਾਂ, ਕਿਹਦੇ ਕਿਹਦੇ ਸੱਟਾਂ ਵੱਜੀਆਂ?
ਸੱਟਾਂ ਮੇਰੇ ਚਾਚਾ ਜੀ ਦੇ ਵੱਜੀਆਂ ਨੇ, ਉਹ ਰਸਤੇ ਦੇ ਵਿੱਚੋਂ ਆ ਰਹੇ ਤੇ ਉਹਨੂੰ ਘੇਰ ਕੇ ਕੁੱਟਮਾਰ ਕੀਤੀ ਗਈ ਜੀ।
ਗੰਡਾਸੇ ਰਸਤੇ ਚੋਂ ਚੱਕ ਕੇ ਲੈ ਗਏ। ਅੰਦਰ ਬੈੱਡ ਵੀ ਖੁੱਲ ਗਏ, ਬੈੱਡ ਖੋਲੇ, ਦੇਖੋ ਚੀਜ਼ਾਂ ਸਾਰੀਆਂ ਖੰਡਾਈਆਂ ਪਈਆਂ।
ਨਹੀਂ, ਬੈੱਡ ਫੋਲਣ ਦਾ ਮਤਲਬ ਕੀ ਹੋਇਆ?
ਪਹਿਲੇ ਪੈਸੇ ਲੈ ਕੇ ਜਿਹੜੇ ਥੋੜੇ ਬਹੁਤੇ ਪਏ ਸੀ ਜੀ।
ਪੈਸੇ ਪਏ ਸੀਗੇ ਜੀ।
ਪੈਸੇ ਪਏ ਸੀਗੇ।
ਜਿਹੜਾ ਰਾਜ ਕਲੋਨੀ ਦੇ ਵਿੱਚ ਜਿਹੜਾ ਮੈਟਰ ਹੋਇਆ ਜੀ, ਕਹਿ ਰਿਹਾ ਵੀ ਕੁਝ ਬੰਦੇ ਜਿਹੜੇ ਆ ਲੋਕਾਂ ਦੇ ਘਰ ਕੋਲ ਤੋੜ ਗਏ ਸੀ ਜੀ, ਕੀ ਮਾਮਲਾ ਸਰ ਇਹ?
ਭਾਈ, ਸਾਨੂੰ ਕੰਪਲੇਂਟ ਆਈ ਸੀ ਰਾਜ ਕਲੋਨੀ ਦੇ ਵਿੱਚੋਂ, ਮੌਕੇ ਤੇ ਗਏ ਅਸੀਂ, ਕੁਝ ਕੰਟਰੋਲ ਹੋਈ ਸੀ, ਉਹ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਸੀ, ਜੋ ਵੀ ਹੋਊਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।